Sarbjit sangrurvi ਦਾ ਗੀਤ। ਘਰ ਤੇਰੇ ਮੈਂ ਆ ਨਹੀਂ ਸਕਦਾ, ਘਰ ਤੇਰੇ ਮੈਂ ਆ ਨਹੀਂ ਸਕਦਾ, ਘਰ ਤੇਰੇ ਮੈਂ ਆ ਨਹੀਂ ਸਕਦਾ, ਰਾਹਾਂ ਵਿੱਚ ਬੁਲਾ ਨਹੀਂ ਸਕਦਾ। ਗੱਲ ਤੈਨੂੰ ਮੈਂ ਲਾ ਨਹੀਂ ਸਕਦਾ, ਗੱਲ ਤੈਨੂੰ ਮੈਂ ਲਾ ਨਹੀਂ ਸਕਦਾ, ਕਿੱਦਾਂ ਗੱਲ ਸਮਝਾਵਾਂ, ਤੂੰ ਸਮਝ ਮੇਰੇ ਜਜ਼ਬਾਤਾਂ ਨੂੰ, ਤੂੰ ਸਮਝ ਮੇਰੇ ਜਜ਼ਬਾਤਾਂ ਨੂੰ, ਜੋ ਮੈਂ ਗੀਤਾਂ ਦੇ ਵਿੱਚ ਗਾਵਾਂ। ਤੂੰ ਸਮਝ ਮੇਰੇ ਜਜ਼ਬਾਤਾਂ ਨੂੰ, ਜੋ ਮੈਂ ਗੀਤਾਂ ਦੇ ਵਿੱਚ ਗਾਵਾਂ। ਅਸੀਂ ਅਭਾਗੇ ਪੰਛੀ, ਸਾਡਾ ਕੋਈ ਘਰ ਘਾਟ ਨਹੀਂ। ਅਸੀਂ ਅਭਾਗੇ ਪੰਛੀ, ਸਾਡਾ ਕੋਈ ਘਰ ਘਾਟ ਨਹੀਂ। ਬਿੰਦ ਨਾ ਆਰਾਮ ਮਿਲੇ, ਨਾਲੇ ਮੁੱਕਦੀ ਬਾਟ ਨਹੀਂ। ਬਿੰਦ ਨਾ ਆਰਾਮ ਮਿਲੇ, ਨਾਲੇ ਮੁੱਕਦੀ ਬਾਟ ਨਹੀਂ। ਚੰਦ ਤਾਰਿਆਂ ਚੋਂ, ਚੰਦ ਤਾਰਿਆਂ ਚੋਂ, ਚੰਦ ਤਾਰਿਆਂ ਚੋਂ ਮੁਖ ਤੇਰਾ ਭਾਲਦਾ, ਭੁੱਲ ਜਾਂਦਾ ਖਿਆਲ ਆਪਣੇ ਹਾਲ ਦਾ। ਦੱਸ ਗੱਲ ਕਿਸ ਤੋਂ, ਦੱਸ ਗੱਲ ਕਿਸ ਤੋਂ, ਦੱਸ ਗੱਲ ਕਿਸ ਤੋਂ, ਦੱਸ ਗੱਲ ਕਿਸ ਤੋਂ ਛੁਪਾਵਾਂ, ਦੱਸ ਤਰੀਕਾ ਚੰਨੀਏ ਨੀ, ਤੈਨੂੰ ਕਿੰਜ ਸਮਝਾਵਾਂ। ਘਰ ਤੇਰੇ ਮੈਂ ਆ ਨਹੀਂ ਸਕਦਾ, ਘਰ ਤੇਰੇ ਮੈਂ ਆ ਨਹੀਂ ਸਕਦਾ, ਰਾਹਾਂ ਵਿੱਚ ਬੁਲਾ ਨਹੀਂ ਸਕਦਾ। ਗੱਲ ਤੈਨੂੰ ਮੈਂ ਲਾ ਨਹੀਂ ਸਕਦਾ, ਗੱਲ ਮੈਂ ਤੈਨੂੰ ਲਾ ਨਹੀਂ ਸਕਦਾ, ਕਿੱਦਾਂ ਗੱਲ ਸਮਝਾਵਾਂ, ਤੂੰ ਸਮਝ ਮੇਰੇ ਜਜ਼ਬਾਤਾਂ ਨੂੰ, ਜੋ ਮੈਂ ਗੀਤਾਂ ਦੇ ਵਿੱਚ ਗਾਵਾਂ। ਤੂੰ ਸਮਝ ਮੇਰੇ ਜਜ਼ਬਾਤਾਂ ਨੂੰ, ਜੋ ਗੀਤਾਂ ਦੇ ਵਿੱਚ ਗਾਵਾਂ। ਸੱਚ ਸੁਣਨਾ ਔਖਾ ਬੜਾ, ਸੱਚ ਸੁਣਨਾ ਔਖਾ ਬੜਾ, ਕਿਹਾ ਤਾਂ ਉੱਠ ਭੱਜ ਖੜਾ, ਕਿਹਾ ਤਾਂ ਉੱਠ ਭੱਜ ਖੜਾ। ਕੁਝ ਸੁਭਾਅ ਨਸੀਬ ਮਾਰ ਗਿਆ, ਕੁਝ ਸੁਭਾਅ ਨਸੀਬ ਮਾਰ ਗਿਆ, ਦੇਖ ਗਰੀਬ ਯਾਰ ਵਿਸਾਰ ਗਿਆ। ਕੀਮਤੀ ਤੋਹਫਾ ਖਰੀਦ ਨਾ ਪਾਵਾਂ, ਕੀਮਤੀ ਤੋਹਫਾ ਖਰੀਦ ਨਾ ਪਾਵਾਂ, ਦੱਸ ਤਰੀਕਾ ਚੰਨੀਏ ਨੀ, ਤੈਨੂੰ ਕਿੰਜ ਸਮਝਾਵਾਂ। ਦੱਸ ਤਰੀਕਾ ਚੰਨੀਏ ਨੀ, ਤੈਨੂੰ ਕਿੰਜ ਸਮਝਾਵਾਂ। ਤੂੰ ਸਮਝ ਮੇਰੇ ਜਜ਼ਬਾਤਾਂ ਨੂੰ, ਜੋ ਮੈਂ ਗੀਤਾਂ ਦੇ ਵਿੱਚ ਗਾਵਾਂ, ਜੋ ਮੈਂ ਗੀਤਾਂ ਦੇ ਵਿੱਚ ਗਾਵਾਂ। ਸ਼ਹਿਰ ਤੇਰੇ ਮੇਲਾ ਲੱਗਿਆ, ਰਹਿੰਦਾ ਭੀੜ ਭੜੱਕਾ। ਸ਼ਹਿਰ ਤੇਰੇ ਮੇਲਾ ਲੱਗਿਆ, ਰਹਿੰਦਾ ਭੀੜ ਭੜੱਕਾ। ਕਿਵੇਂ ਪਹੁੰਚਾਂ ਘਰ ਤੱਕ ਤੇਰੇ, ਖਾਂਦੇ ਧੱਕਾ ਦਿੰਦੇ ਧੱਕਾ। ਭੀੜ ਪਈ ਤੇ ਕਿਵੇਂ, ਭੀੜ ਪਈ ਤੇ ਕਿਵੇਂ, ਦੱਸ ਖੁਦ ਨੂੰ ਮੈਂ ਬਚਾਵਾਂ। ਦੱਸ ਤਰੀਕਾ ਚੰਨੀਏ ਨੀ, ਤੈਨੂੰ ਕਿੰਜ ਸਮਝਾਵਾਂ। ਦੱਸ ਤਰੀਕਾ ਚੰਨੀਏ ਨੀ, ਤੈਨੂੰ ਕਿੰਜ ਸਮਝਾਵਾਂ। ਤੂੰ ਸਮਝ ਮੇਰੇ ਜਜ਼ਬਾਤਾਂ ਨੂੰ, ਜੋ ਮੈਂ ਗੀਤਾਂ ਦੇ ਵਿੱਚ ਗਾਵਾਂ। ਡਰ ਕਰ ਗਿਆ ਮਨ ਮੇਰੇ, ਹੋਣੇ ਨਾ ਹੁਣ ਦਰਸ਼ਨ ਤੇਰੇ। ਡਰ ਕਰ ਗਿਆ ਮਨ ਮੇਰੇ, ਹੋਣੇ ਨਾ ਹੁਣ ਦਰਸ਼ਨ ਤੇਰੇ। ਅੱਖਾਂ ਮੂਹਰੇ ਹਨੇਰਾ ਛਾਇਆ, ਕੀ ਦੱਸਾਂ ਜੋ ਬੀਤਿਆ ਨਾਲ ਮੇਰੇ। ਤੈਨੂੰ ਭੁੱਲਣ ਨਾਲੋਂ ਚੰਗਾ, ਤੈਨੂੰ ਭੁੱਲਣ ਨਾਲੋਂ ਚੰਗਾ, ਯਾਦ ਕਰ ਜੋਤੀ ਨੈਣ ਗਵਾਵਾਂ। ਦੱਸ ਤਰੀਕਾ ਚੰਨੀਏ ਨੀ, ਤੈਨੂੰ ਕਿੰਜ ਸਮਝਾਵਾਂ। ਤੂੰ ਸਮਝ ਮੇਰੇ ਜਜ਼ਬਾਤਾਂ ਨੂੰ, ਜੋ ਮੈਂ ਗੀਤਾਂ ਦੇ ਵਿੱਚ ਗਾਵਾਂ, ਜੋ ਗੀਤਾਂ ਦੇ ਵਿੱਚ ਮੈਂ ਗਾਵਾਂ। ਛੱਡ ਸਕਦਾ ਨਾ ਸ਼ਹਿਰ ਸੰਗਰੂਰ ਸੋਹਣਾ ਸੰਗਰੂਰ ਵੀ, ਛੱਡ ਸਕਦਾ ਨਾ ਸ਼ਹਿਰ ਸੋਹਣਾ ਸੰਗਰੂਰ ਸੰਗਰੂਰ ਵੀ। ਅਜੇ ਨਾ ਹੋਇਆ ਤਿਲ ਤਿਲ ਮਰਨੇ ਲਈ ਮਜਬੂਰ ਨੀ। ਗਾ ਗਾ ਗੀਤ ਗਜ਼ਲਾਂ ਪਲ ਪਲ ਤੈਨੂੰ, ਗਾ ਗਾ ਗੀਤ ਗਜ਼ਲਾਂ ਪਲ ਪਲ ਤੈਨੂੰ, ਦੱਸ ਤਰੀਕਾ ਚੰਨੀਏ ਨੀ, ਤੈਨੂੰ ਕੀ ਸਮਝਾਵਾਂ। ਤੂੰ ਸਮਝ ਮੇਰੇ ਜਜ਼ਬਾਤਾਂ ਨੂੰ, ਜੋ ਮੈਂ ਗੀਤਾਂ ਦੇ ਵਿੱਚ ਗਾਵਾਂ। ਤੂੰ ਸਮਝ ਮੇਰੇ ਜਜ਼ਬਾਤਾਂ ਨੂੰ, ਜੋ ਗੀਤਾਂ ਦੇ ਵਿੱਚ ਗਾਵਾਂ ਮੈਂ।